ਜੇ ਦਾਨੀ ਸੱਜਣ ਵੀਰਾਂ ਦੀ ਗੱਲ ਕਰੀਏ ਤਾਂ ਬਹੁਤ ਹੀ ਵਿਲੱਖਣ ਸੇਵਾ, ਬੜੀ ਹੀ ਨਿਰਾਲੀ ਸੇਵਾ ਕਰਦੇ ਨੇ ਮੇਰੇ ਭਰਾ ਵੀਰ ਮੂਨਕ ਤੋਂ ਸਾਡੇ ਵੀਰ ਰੇਸ਼ਮ ਨੇ। ਤੇ ਜਦੋਂ ਅਸੀਂ ਕੱਲ ਮਾਝੇ ਵਾਲੀ ਸਾਈਡ ਰਾਵੀ ਦੇ ਕਿਨਾਰੇ ਗਏ ਤੇ ਸਾਨੂੰ ਪਿੱਛੋਂ ਫੋਨ ਆਇਆ ਵੀ ਤੁਸੀਂ ਕਿੱਥੇ ਹੋ, ਤੇ ਅਸੀਂ ਕਿਹਾ ਐਵੇਂ ਐਵੇਂ ਕਰਕੇ ਅਸੀਂ ਰਾਵੀ ਦੇ ਕਿਨਾਰੇ ਆ, ਮਾਝੇ ਆ। ਤੇ ਰੇਸ਼ਮ ਵੀਰ ਨੇ ਕਿਹਾ ਵੀ ਕਿੰਨੀ ਸੇਵਾ ਪਾਈਏ? ਅਸੀਂ ਕਿਹਾ ਕੋਈ ਗੱਲ ਨਹੀਂ, ਜਿੰਨੀ ਵੀ ਤੁਹਾਨੂੰ ਵੀ ਠੀਕ ਲੱਗਦੀ ਹੈ। ਉਹਨਾਂ ਨੇ ਬਿਨਾਂ ਪੁੱਛੇ ਬਿਨਾਂ ਦੱਸੇ ਇੱਕ ਲੱਖ ਰੁਪਈਆ ਅ, ਖਾਤੇ ਵਿੱਚ ਪਾ ਦਿੱਤਾ। ਸੋ ਬਹੁਤ ਬਹੁਤ ਧੰਨਵਾਦ ਅ, ਗੁਰਮੀਤ ਸਿੰਘ ਕੰਬੋਜ ਤੇ ਉਹਨਾਂ ਦੇ ਸੁਪੁੱਤਰ ਸਾਡੇ ਭਰਾ ਰੇਸ਼ਮ ਸਿੰਘ ਕੰਬੋਜ, ਜੋ ਕਿ ਕੰਬਾਈਨਾਂ ਦਾ ਕੰਮ ਕਰਦੇ ਹਨ, ਮਕੈਨਿਕ ਹਨ, ਮਿਸਤਰੀ ਹਨ ਤੇ ਕੰਬਾਈਨਾਂ ਵੀ ਨੇ ਉਹਨਾਂ ਦੀਆਂ। ਮੂਨਕ ਤੋਂ ਨੇ, ਬੜੇ ਸ਼ਰਧਾਵਾਨ ਬੰਦੇ ਨੇ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜੋ ਆਪਣੇ ਅ, ਇੱਥੇ ਪੰਜਾਬੀ ਵੀਰ ਨੇ, ਹੜ੍ਹ ਪ੍ਰਭਾਵਿਤ ਅ, ਕਿਸਾਨ ਨੇ, ਉਹਨਾਂ ਦੇ ਹੱਕ 'ਚ ਖੜੇ ਅਤੇ ਇੱਕ ਲੱਖ ਰੁਪਏ ਦੀ ਮਦਦ ਕੀਤੀ ਹੋਏ। ਇੱਕ ਲੱਖ ਰੁਪਈਆ ਜਿਹਨੂੰ ਜਿਹਨੂੰ ਜਿਵੇਂ ਜਿਵੇਂ ਲੋੜ ਹੁੰਦੀ ਹੈ ਉਵੇਂ ਵੰਡ ਰਹੇ ਹਾਂ ਅਤੇ ਹੋਰ ਵੀ ਜਿਹੜੇ ਭਰਾਵਾਂ ਨੇ ਪੈਸੇ ਦਿੱਤੇ ਨੇ ਉਹਨਾਂ ਨੂੰ ਵੀ ਅਸੀਂ ਅ, ਲੋੜ ਮੁਤਾਬਕ, ਜਿੱਥੇ ਤੇਲ ਦੀ ਲੋੜ ਹੈ ਜਾਂ ਕਿਸ ਦਾ ਘਰ ਡਿੱਗਿਆ ਹੈ, ਉਸ ਹਿਸਾਬ ਨਾਲ ਥੋੜ੍ਹੇ ਤੋਂ ਥੋੜ੍ਹਾ ਉਵੇਂ ਅ, ਦੇਖ ਕੇ ਚੰਗੀ ਤਰ੍ਹਾਂ ਉਵੇਂ ਪੈਸੇ ਵੰਡੇ ਜਾ ਰਹੇ ਨੇ।